ਇੱਕ ਨਾ ਪੇਰੈਂਟਸ ਨੂੰ ਜਿਨ੍ਹਾਂ ਦੇ ਦੋ ਸਾਲ ਦਾ ਬੱਚਾ ਹੈ, ਤਿੰਨ ਸਾਲ ਦਾ, ਉਹਨਾਂ ਨੂੰ ਨਾ ਬੜਾ ਸਟ੍ਰੈਸ ਰਹਿੰਦਾ ਕਿ ਕੁਝ ਖਾਂਦਾ ਨਹੀਂ, ਇਹਨੂੰ ਭੁੱਖ ਨਹੀਂ ਲੱਗਦੀ। ਉੱਥੇ ਦੂਜੀ ਸਾਈਡ ਉਹਦੀ ਏਜ ਦਾ ਬੱਚਾ ਪਰੌਂਠੀਆਂ ਖਾ ਰਿਹਾ, ਲਾਈਕ ਵੱਡਿਆਂ ਵਾਲੀ ਡਾਈਟ ਖਾ ਰਿਹਾ, ਜਿਵੇਂ ਵੱਡੇ ਖਾ ਰਹੇ ਉਹ ਬਰਾਬਰ ਖਾ ਰਿਹਾ। ਕੀ ਉਹਦੇ ਲਈ ਸਹੀ ਹੈ ਇੰਨੀ ਡਾਈਟ?
ਦੇਖੋ, ਹਰ ਬਾਡੀ ਦੀ ਕੰਪੋਜੀਸ਼ਨ ਡਿਫਰੈਂਟ ਹੈ। ਜਿਹਨੂੰ ਜਿੰਨੀ ਭੁੱਖ ਹੈ, ਉਹ ਉਨਾ ਹੀ ਖਾਏਗਾ। ਤੁਹਾਨੂੰ ਬੱਚਿਆਂ ਨੂੰ ਫੋਰਸ ਕਰਕੇ ਕਦੀ ਨਹੀਂ ਖਿਲਾਣਾ ਚਾਹੀਦਾ। ਛੋਟੇ ਬੱਚੇ ਸਾਡੇ ਕੋਲ ਵੀ ਆਉਂਦੇ ਆ, ਪੇਰੈਂਟਸ ਕੰਪਲੇਂਟ ਕਰਦੇ ਕਿ ਬੱਚਾ ਘੱਟ ਖਾਣਾ ਖਾ ਰਿਹਾ। ਉਹ ਆਪਣਾ ਪੇਟ ਭਰ ਰਿਹਾ ਜਿੰਨਾ ਉਹਨੂੰ ਜ਼ਰੂਰੀ ਹੈ। ਅਗਰ ਤੁਸੀਂ ਉਹਨੂੰ ਜ਼ਬਰਦਸਤੀ ਖਿਲਾਓਗੇ, ਉਹਨੂੰ ਡਾਈਜੈਸਟ ਨਹੀਂ ਹੋਏਗਾ, ਵੋਮਿਟ ਆਊਟ ਕਰ ਦੇਗਾ, ਸਟੂਲ ਪਾਸ ਕਰ ਦੇਗਾ, ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਉਹਨੂੰ ਜਿੰਨੇ ਨਿਊਟ੍ਰੀਸ਼ਨ ਦੀ ਜ਼ਰੂਰਤ ਹੈ, ਅਗਰ ਉਹ ਅੱਧੀ ਪਰਾਂਠੀ ਖਾ ਰਿਹਾ, ਅਗਰ ਉਹ ਅੱਧੀ ਰੋਟੀ ਵੀ ਖਾ ਰਿਹਾ, ਉਹਦਾ ਪੇਟ ਓਨਾ ਹੀ ਮੰਗ ਰਿਹਾ ਤੇ ਉਹ ਖਾ ਰਿਹਾ। ਉਹਨੂੰ ਓਨਾ ਹੀ ਖਾਣ ਦਿਓ ਤੇ ਉਹਨੂੰ ਆਪਣੀ ਲਾਈਫ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣ ਦਿਓ। ਉਹਨੂੰ ਫੋਰਸ ਕਰਕੇ ਨਾ ਖਿਲਾਓ। ਉਹਨੂੰ ਤੁਸੀਂ ਕੋਸ਼ਿਸ਼ ਕਰੋ, ਉਹਨੂੰ ਫਰੂਟਸ ਖਿਲਾ ਦਿਓ ਥੋੜੀ ਦੇਰ ਬਾਅਦ। ਅਗਰ ਉਹਨੇ ਅੱਧੀ ਰੋਟੀ ਖਾਧੀ ਹੈ, ਤੁਹਾਡੇ ਹਿਸਾਬ ਨਾਲ ਉਹਨੇ ਪੇਟ ਭਰ ਕੇ ਨਹੀਂ ਖਾਧਾ, ਉਹਨੂੰ ਘੰਟੇ ਬਾਅਦ ਇੱਕ ਫਰੂਟ ਥੋੜਾ ਜਿਹਾ ਖਿਲਾ ਦਿਓ, ਇੱਕ ਪਪਾਇਆ ਦਾ ਪੀਸ ਖਿਲਾ ਦਿਓ, ਦੋ ਪੀਸ ਖਿਲਾ ਦਿਓ, ਔਰੇਂਜ ਖਿਲਾ ਦਿਓ, ਜੋ ਬੱਚੇ ਨੂੰ ਅੱਛਾ ਲੱਗਦਾ। ਉਹਨੂੰ ਛੋਟੇ ਛੋਟੇ ਮੀਲਸ ਖਿਲਾਓ। ਭਰ ਪੇਟ ਭੋਜਨ ਖਾਣ ਦੀ ਕੋਈ ਜ਼ਰੂਰਤ ਨਹੀਂ ਹੈ।
ਇੱਕ ਨਾ ਪੇਰੈਂਟਸ ਨੂੰ ਜਿਨ੍ਹਾਂ ਦੇ ਦੋ ਸਾਲ ਦਾ ਬੱਚਾ ਹੈ, ਤਿੰਨ ਸਾਲ ਦਾ, ਉਹਨਾਂ ਨੂੰ ਨਾ ਬੜਾ ਸਟ੍ਰੈਸ ਰਹਿੰਦਾ ਕਿ ਕੁਝ ਖਾਂਦਾ ਨਹੀਂ, ਇਹਨੂੰ ਭੁੱਖ ਨਹੀਂ ਲੱਗਦੀ। ਉੱਥੇ ਦੂਜੀ ਸਾਈਡ ਉਹਦੀ ਏਜ ਦਾ ਬੱਚਾ ਪਰੌਂਠੀਆਂ ਖਾ ਰਿਹਾ, ਲਾਈਕ ਵੱਡਿਆਂ ਵਾਲੀ ਡਾਈਟ ਖਾ ਰਿਹਾ, ਜਿਵੇਂ ਵੱਡੇ ਖਾ ਰਹੇ ਉਹ ਬਰਾਬਰ ਖਾ ਰਿਹਾ। ਕੀ ਉਹਦੇ ਲਈ ਸਹੀ ਹੈ ਇੰਨੀ ਡਾਈਟ?
ਦੇਖੋ, ਹਰ ਬਾਡੀ ਦੀ ਕੰਪੋਜੀਸ਼ਨ ਡਿਫਰੈਂਟ ਹੈ। ਜਿਹਨੂੰ ਜਿੰਨੀ ਭੁੱਖ ਹੈ, ਉਹ ਉਨਾ ਹੀ ਖਾਏਗਾ। ਤੁਹਾਨੂੰ ਬੱਚਿਆਂ ਨੂੰ ਫੋਰਸ ਕਰਕੇ ਕਦੀ ਨਹੀਂ ਖਿਲਾਣਾ ਚਾਹੀਦਾ। ਛੋਟੇ ਬੱਚੇ ਸਾਡੇ ਕੋਲ ਵੀ ਆਉਂਦੇ ਆ, ਪੇਰੈਂਟਸ ਕੰਪਲੇਂਟ ਕਰਦੇ ਕਿ ਬੱਚਾ ਘੱਟ ਖਾਣਾ ਖਾ ਰਿਹਾ। ਉਹ ਆਪਣਾ ਪੇਟ ਭਰ ਰਿਹਾ ਜਿੰਨਾ ਉਹਨੂੰ ਜ਼ਰੂਰੀ ਹੈ। ਅਗਰ ਤੁਸੀਂ ਉਹਨੂੰ ਜ਼ਬਰਦਸਤੀ ਖਿਲਾਓਗੇ, ਉਹਨੂੰ ਡਾਈਜੈਸਟ ਨਹੀਂ ਹੋਏਗਾ, ਵੋਮਿਟ ਆਊਟ ਕਰ ਦੇਗਾ, ਸਟੂਲ ਪਾਸ ਕਰ ਦੇਗਾ, ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਉਹਨੂੰ ਜਿੰਨੇ ਨਿਊਟ੍ਰੀਸ਼ਨ ਦੀ ਜ਼ਰੂਰਤ ਹੈ, ਅਗਰ ਉਹ ਅੱਧੀ ਪਰਾਂਠੀ ਖਾ ਰਿਹਾ, ਅਗਰ ਉਹ ਅੱਧੀ ਰੋਟੀ ਵੀ ਖਾ ਰਿਹਾ, ਉਹਦਾ ਪੇਟ ਓਨਾ ਹੀ ਮੰਗ ਰਿਹਾ ਤੇ ਉਹ ਖਾ ਰਿਹਾ। ਉਹਨੂੰ ਓਨਾ ਹੀ ਖਾਣ ਦਿਓ ਤੇ ਉਹਨੂੰ ਆਪਣੀ ਲਾਈਫ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣ ਦਿਓ। ਉਹਨੂੰ ਫੋਰਸ ਕਰਕੇ ਨਾ ਖਿਲਾਓ। ਉਹਨੂੰ ਤੁਸੀਂ ਕੋਸ਼ਿਸ਼ ਕਰੋ, ਉਹਨੂੰ ਫਰੂਟਸ ਖਿਲਾ ਦਿਓ ਥੋੜੀ ਦੇਰ ਬਾਅਦ। ਅਗਰ ਉਹਨੇ ਅੱਧੀ ਰੋਟੀ ਖਾਧੀ ਹੈ, ਤੁਹਾਡੇ ਹਿਸਾਬ ਨਾਲ ਉਹਨੇ ਪੇਟ ਭਰ ਕੇ ਨਹੀਂ ਖਾਧਾ, ਉਹਨੂੰ ਘੰਟੇ ਬਾਅਦ ਇੱਕ ਫਰੂਟ ਥੋੜਾ ਜਿਹਾ ਖਿਲਾ ਦਿਓ, ਇੱਕ ਪਪਾਇਆ ਦਾ ਪੀਸ ਖਿਲਾ ਦਿਓ, ਦੋ ਪੀਸ ਖਿਲਾ ਦਿਓ, ਔਰੇਂਜ ਖਿਲਾ ਦਿਓ, ਜੋ ਬੱਚੇ ਨੂੰ ਅੱਛਾ ਲੱਗਦਾ। ਉਹਨੂੰ ਛੋਟੇ ਛੋਟੇ ਮੀਲਸ ਖਿਲਾਓ। ਭਰ ਪੇਟ ਭੋਜਨ ਖਾਣ ਦੀ ਕੋਈ ਜ਼ਰੂਰਤ ਨਹੀਂ ਹੈ।
ਇੱਕ ਨਾ ਪੇਰੈਂਟਸ ਨੂੰ ਜਿਨ੍ਹਾਂ ਦੇ ਦੋ ਸਾਲ ਦਾ ਬੱਚਾ ਹੈ, ਤਿੰਨ ਸਾਲ ਦਾ, ਉਹਨਾਂ ਨੂੰ ਨਾ ਬੜਾ ਸਟ੍ਰੈਸ ਰਹਿੰਦਾ ਕਿ ਕੁਝ ਖਾਂਦਾ ਨਹੀਂ, ਇਹਨੂੰ ਭੁੱਖ ਨਹੀਂ ਲੱਗਦੀ। ਉੱਥੇ ਦੂਜੀ ਸਾਈਡ ਉਹਦੀ ਏਜ ਦਾ ਬੱਚਾ ਪਰੌਂਠੀਆਂ ਖਾ ਰਿਹਾ, ਲਾਈਕ ਵੱਡਿਆਂ ਵਾਲੀ ਡਾਈਟ ਖਾ ਰਿਹਾ, ਜਿਵੇਂ ਵੱਡੇ ਖਾ ਰਹੇ ਉਹ ਬਰਾਬਰ ਖਾ ਰਿਹਾ। ਕੀ ਉਹਦੇ ਲਈ ਸਹੀ ਹੈ ਇੰਨੀ ਡਾਈਟ?
ਦੇਖੋ, ਹਰ ਬਾਡੀ ਦੀ ਕੰਪੋਜੀਸ਼ਨ ਡਿਫਰੈਂਟ ਹੈ। ਜਿਹਨੂੰ ਜਿੰਨੀ ਭੁੱਖ ਹੈ, ਉਹ ਉਨਾ ਹੀ ਖਾਏਗਾ। ਤੁਹਾਨੂੰ ਬੱਚਿਆਂ ਨੂੰ ਫੋਰਸ ਕਰਕੇ ਕਦੀ ਨਹੀਂ ਖਿਲਾਣਾ ਚਾਹੀਦਾ। ਛੋਟੇ ਬੱਚੇ ਸਾਡੇ ਕੋਲ ਵੀ ਆਉਂਦੇ ਆ, ਪੇਰੈਂਟਸ ਕੰਪਲੇਂਟ ਕਰਦੇ ਕਿ ਬੱਚਾ ਘੱਟ ਖਾਣਾ ਖਾ ਰਿਹਾ। ਉਹ ਆਪਣਾ ਪੇਟ ਭਰ ਰਿਹਾ ਜਿੰਨਾ ਉਹਨੂੰ ਜ਼ਰੂਰੀ ਹੈ। ਅਗਰ ਤੁਸੀਂ ਉਹਨੂੰ ਜ਼ਬਰਦਸਤੀ ਖਿਲਾਓਗੇ, ਉਹਨੂੰ ਡਾਈਜੈਸਟ ਨਹੀਂ ਹੋਏਗਾ, ਵੋਮਿਟ ਆਊਟ ਕਰ ਦੇਗਾ, ਸਟੂਲ ਪਾਸ ਕਰ ਦੇਗਾ, ਉਹਦਾ ਕੋਈ ਫਾਇਦਾ ਨਹੀਂ ਹੈ। ਤੇ ਉਹਨੂੰ ਜਿੰਨੇ ਨਿਊਟ੍ਰੀਸ਼ਨ ਦੀ ਜ਼ਰੂਰਤ ਹੈ, ਅਗਰ ਉਹ ਅੱਧੀ ਪਰਾਂਠੀ ਖਾ ਰਿਹਾ, ਅਗਰ ਉਹ ਅੱਧੀ ਰੋਟੀ ਵੀ ਖਾ ਰਿਹਾ, ਉਹਦਾ ਪੇਟ ਓਨਾ ਹੀ ਮੰਗ ਰਿਹਾ ਤੇ ਉਹ ਖਾ ਰਿਹਾ। ਉਹਨੂੰ ਓਨਾ ਹੀ ਖਾਣ ਦਿਓ ਤੇ ਉਹਨੂੰ ਆਪਣੀ ਲਾਈਫ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣ ਦਿਓ, ਉਹਨੂੰ ਫੋਰਸ ਕਰਕੇ ਨਾ ਖਿਲਾਓ। ਉਹਨੂੰ ਤੁਸੀਂ ਕੋਸ਼ਿਸ਼ ਕਰੋ ਉਹਨੂੰ ਫਰੂਟਸ ਖਿਲਾ ਦਿਓ ਥੋੜੀ ਦੇਰ ਬਾਅਦ। ਅਗਰ ਉਹਨੇ ਅੱਧੀ ਰੋਟੀ ਖਾਧੀ ਹੈ, ਤੁਹਾਡੇ ਹਿਸਾਬ ਨਾਲ ਉਹਨੇ ਪੇਟ ਭਰ ਕੇ ਨਹੀਂ ਖਾਧਾ, ਉਹਨੂੰ ਘੰਟੇ ਬਾਅਦ ਇੱਕ ਫਰੂਟ ਥੋੜਾ ਜਿਹਾ ਖਿਲਾ ਦਿਓ, ਇੱਕ ਪਪਾਇਆ ਦਾ ਪੀਸ ਖਿਲਾ ਦਿਓ, ਦੋ ਪੀਸ ਖਿਲਾ ਦਿਓ, ਔਰੇਂਜ ਖਿਲਾ ਦਿਓ, ਜੋ ਬੱਚੇ ਨੂੰ ਅੱਛਾ ਲੱਗਦਾ ਉਹਨੂੰ ਛੋਟੇ ਛੋਟੇ ਮੀਲਸ ਖਿਲਾਓ। ਭਰ ਪੇਟ ਭੋਜਨ ਖਾਣ ਦੀ ਕੋਈ ਜ਼ਰੂਰਤ ਨਹੀਂ ਹੈ।